ਆਪਾਂ ਚੱਕਰ ਵਿੱਚ ਘੁੰਮ ਰਹੇ ਹਾਂ, ਕੁਝ ਵੀ ਠੀਕ ਨਹੀਂ ਲੱਗ ਰਿਹਾ।
ਆਪਾਂ ਪੰਜ ਵਿਚਾਰ ਲਿਖੇ ਹਨ, ਉਹਨਾਂ ਵਿੱਚੋਂ ਚਾਰ ਨੂੰ ਕੱਟ ਦਿੱਤਾ ਹੈ।
ਆਓ ਆਪਾਂ ਆਖਰੀ ਵਾਲੇ ਵਿਚਾਰ ਨਾਲ ਚੱਲਦੇ ਹਾਂ, ਕੁਝ ਨਾ ਹੋਣ ਨਾਲੋਂ ਚੰਗਾ ਹੈ।
ਓਏ, ਇੱਕ ਮਿੰਟ ਰੁਕੋ। ਜੇਕਰ ਤੁਸੀਂ ਅੱਗੇ ਵਧਣ ਲਈ ਕੁਝ ਵੀ ਚੁਣ ਰਹੇ ਹੋ, ਤਾਂ ਰੁਕ ਜਾਓ। ਤੁਸੀਂ ਫਸੇ ਨਹੀਂ ਹੋ, ਤੁਹਾਨੂੰ ਸਿਰਫ ਸਪਸ਼ਟਤਾ ਦੀ ਲੋੜ ਹੈ। ਆਓ ਇਸ ਨੂੰ ਸਮਝਦੇ ਹਾਂ, ਸਿਰਫ ਇੱਕ ਨਾਲ ਨਹੀਂ, ਸਗੋਂ ਦੋ ਸਮਾਰਟ ਵਿਚਾਰਾਂ ਨਾਲ। ਸਿਰਫ ਇੱਕ ਨਹੀਂ, ਸਗੋਂ ਦੋ ਵਿਚਾਰਾਂ ਨਾਲ ਸ਼ੁਰੂਆਤ ਕਰਨਾ ਤੁਹਾਡੇ ਕਾਰੋਬਾਰੀ ਸਫ਼ਰ ਨੂੰ ਸੁਚਾਰੂ ਕਿਉਂ ਬਣਾਉਂਦਾ ਹੈ? ਕਿਵੇਂ ਪੰਜਵੇਂ ਸੈਸ਼ਨ ਦਾ ਟੇਬਲ ਪੰਜ ਪੁਆਇੰਟ ਦੋ ਤੁਹਾਨੂੰ ਅਜਿਹੇ ਵਿਚਾਰਾਂ ਦੀ ਚੋਣ ਕਰਨ ਵਿੱਚ ਮਦਦ ਕਰੇਗਾ ਜੋ ਅਸਲ ਵਿੱਚ ਸੰਭਵ ਹਨ। ਬਹੁਤ ਸਾਰੀਆਂ ਟੀਮਾਂ ਇੱਕ ਵਿਚਾਰ ਚੁਣਨ ਲਈ ਕਾਹਲੀ ਕਰਦੀਆਂ ਹਨ ਤਾਂ ਜੋ ਉਹ ਬਣਾਉਣਾ ਸ਼ੁਰੂ ਕਰ ਸਕਣ, ਪਰ ਬਾਅਦ ਵਿੱਚ ਉਹ ਇੱਕ ਮੁਸ਼ਕਿਲ ਵਿੱਚ ਫਸ ਜਾਂਦੇ ਹਨ। ਹੋ ਸਕਦਾ ਹੈ ਵਿਚਾਰ ਬਹੁਤ ਮਹਿੰਗਾ ਹੋਵੇ, ਇਸ ਨੂੰ ਬਹੁਤ ਲੋਕ ਨਹੀਂ ਚਾਹੁੰਦੇ, ਜਾਂ ਉਹ ਟਾਈਮ ਤੇ ਇਸ ਨੂੰ ਪੂਰਾ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਤੁਹਾਨੂੰ ਦੋ ਵਿਚਾਰਾਂ ਨੂੰ ਸ਼ਾਰਟਲਿਸਟ ਕਰਨ ਲਈ ਕਹਿੰਦੇ ਹਾਂ। ਸਿਰਫ ਦੋ, ਪੰਜ ਨਹੀਂ, ਇੱਕ ਨਹੀਂ। ਆਓ ਦੇਖਦੇ ਹਾਂ ਕਿ ਸਾਡੇ ਦੋਸਤਾਂ ਨੇ ਇਹ ਕਿਵੇਂ ਕੀਤਾ।
ਟੀਮ ਇੱਕ ਨੇ ਵਿਚਾਰ ਚੁਣਿਆ, ਹੱਥ ਨਾਲ ਪੇਂਟ ਕੀਤੀਆਂ ਗਈਆਂ ਬੋਤਲਾਂ। ਦਿਲਚਸਪ, ਪਰ ਬਾਅਦ ਵਿੱਚ ਉਹਨਾਂ ਨੂੰ ਅਹਿਸਾਸ ਹੋਇਆ ਕਿ ਇਸ ਨੂੰ ਬਹੁਤ ਜ਼ਿਆਦਾ ਸਪਲਾਈ ਦੀ ਲੋੜ ਹੈ, ਬਹੁਤ ਜ਼ਿਆਦਾ ਸਮਾਂ ਲੱਗਦਾ ਹੈ ਅਤੇ ਬਹੁਤ ਘੱਟ ਲੋਕ ਖਰੀਦਣਾ ਚਾਹੁੰਦੇ ਹਨ। ਹੁਣ ਉਹ ਫਸ ਗਏ ਹਨ, ਵਾਪਸ ਸ਼ੁਰੂਆਤ ਤੇ ਪਹੁੰਚ ਗਏ ਹਨ। ਟੀਮ ਦੋ ਨੇ ਦੋ ਵਿਚਾਰ ਚੁਣੇ, ਹੱਥ ਨਾਲ ਪੇਂਟ ਕੀਤੀਆਂ ਗਈਆਂ ਬੋਤਲਾਂ ਅਤੇ ਬੀਜ ਵਾਲੇ ਕਾਗਜ਼ ਦੇ ਕਾਰਡ। ਜਦੋਂ ਪਹਿਲਾ ਵਿਚਾਰ ਕੰਮ ਨਹੀਂ ਕੀਤਾ, ਤਾਂ ਉਹ ਦੂਜੇ ਵੱਲ ਮੁੜ ਗਏ, ਤੇਜ਼ੀ ਨਾਲ ਅਤੇ ਵਿਸ਼ਵਾਸ ਨਾਲ। ਇਹ ਬਿਲਡਰ ਵਾਂਗ ਸੋਚਣ ਦਾ ਮਤਲਬ ਹੈ। ਹੁਣ ਤੁਸੀਂ ਕਿਵੇਂ ਟੈਸਟ ਕਰੋਗੇ ਕਿ ਤੁਹਾਡਾ ਵਿਚਾਰ ਚੰਗਾ ਹੈ?
ਦੂਸਰੇ ਪਾਠ ਤੋਂ ਥ੍ਰੀ ਪੀ ਟੈਸਟ ਦੀ ਵਰਤੋਂ ਕਰੋ। ਲੋਕ, ਕੀ ਇਹ ਵਿਚਾਰ ਕਿਸੇ ਦੀ ਮਦਦ ਕਰਦਾ ਹੈ? ਗ੍ਰਹਿ, ਕੀ ਇਹ ਵਾਤਾਵਰਣ ਲਈ ਚੰਗਾ ਹੈ? ਲਾਭ, ਕੀ ਇਹ ਪੈਸਾ ਕਮਾ ਸਕਦਾ ਹੈ? ਇੱਕ ਟੀਮ ਦੋ ਵਿਚਾਰ ਲੈ ਕੇ ਆਈ, ਜੈਵਿਕ ਖਾਦ ਅਤੇ ਦੀਵਾਲੀ ਦੇ ਦੀਵੇ। ਗ੍ਰੀਨ ਗਰੋ ਕੰਪੋਸਟ ਇਹ ਤਿੰਨਾਂ ਨੂੰ ਟੈਸਟ ਕਰਦਾ ਹੈ। ਰਹਿੰਦ ਖੂੰਹਦ ਦੀ ਸਮੱਸਿਆ ਨੂੰ ਹੱਲ ਕਰਦਾ ਹੈ, ਵਾਤਾਵਰਣ ਅਨੁਕੂਲ ਹੈ ਅਤੇ ਪੈਸਾ ਕਮਾਉਂਦਾ ਹੈ। ਮਿੱਟੀ ਦੇ ਦੀਵੇ ਸਿਰਫ ਦੀਵਾਲੀ ਲਈ ਲਾਭਦਾਇਕ ਹਨ, ਵਾਤਾਵਰਣ ਲਈ ਮਦਦਗਾਰ ਨਹੀਂ ਹਨ ਅਤੇ ਸਾਲ ਭਰ ਵੇਚਣੇ ਔਖੇ ਹਨ। ਤਾਂ ਕਰਕੇ ਥ੍ਰੀ ਪੀ ਤੁਹਾਨੂੰ ਕਮਜ਼ੋਰ ਵਿਚਾਰਾਂ ਨੂੰ ਫਿਲਟਰ ਕਰਨ ਵਿੱਚ ਮਦਦ ਕਰਦਾ ਹੈ, ਪਰ ਇਹ ਸਿਰਫ ਪਹਿਲਾ ਕਦਮ ਹੈ। ਦੂਜੇ ਭਾਗ ਲਈ ਜੁੜੇ ਰਹੋ।